ਗੁਣੇ ਖੇਡਣਾ, ਇਹ ਕੀ ਹੁੰਦਾ ਹੈ? ਗੁਣੇ ਖੇਡਣਾ, ਜਿਹੜੇ ਵਿਆਹੇ ਉਹਨਾਂ ਨੂੰ ਤਾਂ ਪਤਾ ਹੋਵੇਗਾ।
ਵਿਆਹੇ ਤਾਂ ਹਾਂ, ਪਰ ਖੇਡੇ ਹੀ ਨਹੀਂ ਜਦੋਂ ਦਸੀਏ ਕੀ।
ਹਾਂ,
ਉਹ ਗੁਣੇ ਮੈਨੂੰ ਲੱਗਦਾ ਉਹ ਕੱਚੀ ਲੱਸੀ 'ਚ ਕੁਝ ਕੱਢਦੇ, ਉਹ ਤਾਂ ਨਹੀਂ ਹੁੰਦਾ?
ਨਹੀਂ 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 ਨਹੀਂ, ਐਕਚੁਅਲੀ ਹਾਂ ਹਾਂ,
ਮੈਨੂੰ ਮੈਨੂੰ ਐਦਾਂ ਲੱਗ ਰਿਹਾ ਜੀ ਵੀ ਜੇ ਇਹਨੂੰ ਆਹ ਵਾਲੀ ਟੀਮ ਨਹੀਂ ਦੱਸ ਸਕਦੀ ਹੈਗੀ ਤਾਂ ਇਹ ਕੰਮ ਸ਼ਹਿਰੀ ਆ। ਹਾਂ, ਇਹ ਕਿਤੇ ਤੁਹਾਡੇ
ਚਲੋ ਮੈਂ ਦੱਸ ਦਿੰਦੀ ਹਾਂ।
ਨਹੀਂ,
ਵਾਲੇ।
ਅੱਛਾ ਅੱਛਾ, ਹਾਂਜੀ
ਮੈਂ ਦੱਸਦਾ ਜੀ, ਗੁਣੇ ਇੱਕ ਖਾਣ ਵਾਲੀ ਚੀਜ਼ ਹੈ।
ਹਾਂਜੀ, ਸ਼ੱਕਰ ਬਾਰੇ ਬੇਸਿਕਲੀ, ਗੁੜ ਵਾਲੇ।
ਹਾਂ, ਜਿੱਦਾਂ ਮਤਲਬ ਗੁਲਗੁਲੇ ਟਾਈਪ ਦੇ ਹੁੰਦੇ ਆ, ਇਸ ਤਰ੍ਹਾਂ ਹੀ ਤੇਲ ਵਿੱਚ ਬਣਦੇ ਹੈ ਗੁਣੇ, ਲੰਬੇ ਹੁੰਦੇ ਆ ਥੋੜੇ, ਉਹ ਇੱਦਾਂ ਉਂਗਲੀਆਂ 'ਚ ਫਸਾ ਕੇ।
ਹਾਂ ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਹੋਰ ਦੱਸੋ।
ਹੋਰ ਪੁੱਛ ਲੈਣੇ, ਸਾਹੇ ਚਿੱਠੀ ਕੀ ਹੁੰਦੀ ਹੈ?
ਲਓ ਜੀ, ਹੋ ਗਿਆ।
ਸਾਹੇ ਚਿੱਠੀ, ਸਾਹੇ ਚਿੱਠੀ। ਹਾਂ,
ਉਹ ਤਾਂ ਉਹ ਸਾਈ ਚਿੱਠੀ ਜਿਹੜਾ ਵਿਆਹ ਤੋਂ ਪਹਿਲਾਂ ਜਾਣਾ ਹੁੰਦਾ।
ਆਹੋ, ਕਿੱਥੇ?
ਆਹੋ, ਚਿੱਠੀ ਉਹ ਸਹੁਰਿਆਂ ਲਈ ਜਾਣਾ ਹੁੰਦਾ, ਹੋਰ ਕਿੱਥੇ ਜਾਣਾ ਹੁੰਦਾ?
ਹਾਂ, ਨਿਮਰਤ ਨੂੰ ਪਤਾ ਨਹੀਂ।
ਲਵ ਲੈਟਰ ਤਾਂ ਨਹੀਂ ਪਹਿਲਾਂ, ਨਹੀਂ ਨਹੀਂ, ਲਵ ਲੈਟਰ ਤਾਂ ਨਹੀਂ ਪੈਂਦਾ। ਆਹੋ, ਮੇਰੇ ਬਹੁਤ ਛਿੱਤਰ।
ਮੁੰਡੇ ਵਾਲਿਆਂ ਨੂੰ।
ਕੁੜੀ, ਹਾਂ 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 ਹਾਂ,
ਨਹੀਂ ਨਹੀਂ, ਉਹ ਤਾਂ ਅਫੀਸ਼ੀਅਲ ਲਵ ਲੈਟਰ ਹੁੰਦਾ, ਅਫੀਸ਼ੀਅਲ ਲਵ ਲੈਟਰ ਹੁੰਦਾ ਪਰਿਵਾਰ ਦੀ ਸਹਿਮਤੀ ਨਾਲ।
ਠੀਕ ਹੈ, ਚਲੋ ਇਹ ਵੀ ਮੰਨ ਲੈਂਦੇ ਆ। ਚਲੋ ਕੋਈ ਗੱਲ ਨਹੀਂ, ਠੀਕ ਹੈ, ਸਾਡੇ ਕੋਲ।
ਵੈਸੇ ਇਦਾਂ ਦੇ ਸਾਰੇ ਸਵਾਲ ਤੁਹਾਨੂੰ ਪੁੱਛਣੇ ਚਾਹੀਦੇ ਸੀ ਕੱਲੀ ਸਰਗੁਣ ਤੋਂ।
ਹਾਂ, ਅੱਛਾ,
ਜਦੋਂ ਮੈਨੂੰ ਕੋਈ ਜਿਹੜਾ ਬੰਦੇ ਨੂੰ ਪੰਜਾਬੀ ਫਿਲਮਾਂ ਦੀ ਘੱਟ ਨੌਲੇਜ ਆ ਨਾ, ਉਹ ਜਦੋਂ ਸਾਨੂੰ ਪੁੱਛਦਾ ਵਾ ਵੀ ਭਾਜੀ ਕਿਹੜੀ ਫਿਲਮ ਆ ਰਹੀ ਆ, ਮੈਂ ਕਹਿੰਦਾ ਵੀ ਜੀ ਸਰਬਾਲਾ ਆ ਰਹੀ ਆ।
ਹਾਂ ਹਾਂ,
ਅੱਛਾ, ਨਾਲ ਹੀਰੋਇਨ ਕੌਣ ਆ? ਮੈਂ ਕਿਹਾ ਜੀ sargunmehta। ਕਹਿੰਦੇ ਅੱਛਾ ਅੱਛਾ, ਉਹ ਪੁਰਾਣੀਆਂ ਜੀਆਂ ਫਿਲਮਾਂ ਵਾਲੀ, ਇਹਨੇ ਇੰਨੀਆਂ ਪੁਰਾਣੀਆਂ ਦੀਆਂ ਫਿਲਮਾਂ ਕੀਤੀਆਂ ਨੇ ਹਨਾ, ਪੀਰੀਅਡ ਫਿਲਮਾਂ। ਸੋ ਇਹਨੂੰ ਪੂਰਾ ਤਜਰਬਾ ਹੈ।
ਚਲੋ ਇੱਕ ਆਖਰੀ ਸਵਾਲ ਆਪਾਂ ਪੁੱਛ ਲੈਣੇ, ਇੱਕ ਆਖਰੀ ਸਵਾਲ ਸਰਗੁਣ ਨੂੰ।
ਹਾਂਜੀ, ਆ ਲਓ, ਸਾਰੇ ਇਹਨੂੰ ਹੀ ਪੁੱਛਣੇ ਆ।
ਬਹੁਤ ਸੌਖਾ ਹੈ ਸਰਗੁਣ, ਔਖੇ ਸਵਾਲ ਹੈਗੇ ਪਰ ਮੈਂ ਸੌਖਾ ਪੁੱਛ ਰਹੀ ਹਾਂ। ਸੁਰਮਾ ਪਵਾਈ
ਹਾਂ, ਮੈਨੂੰ ਪਤਾ ਹੈ।
ਕੀ ਹੈ?
ਅਹ ਭਾਬੀ ਪਾਉਂਦੀ ਆ ਅਹ ਦੂਲ੍ਹੇ ਨੂੰ।
ਹਾਂ, ਕਿਹਨੂੰ? ਹਾਂ,
ਉਹ ਚ
ਸ਼ਾਬਾਸ਼।
ਸਹੀ ਹੈ।
ਉਹ ਤੇ ਉਹ ਚਨੇ ਵੀ ਖਵਾਉਂਦੀ ਆ ਘੋੜੇ ਨੂੰ।
ਹਾਂ ਹਾਂ, ਸਹੀ ਹੈ, ਸਹੀ ਹੈ।
ਲੈ ਤੇ ਮੈਂ ਵਿਆਹ ਨਹੀਂ ਅਟੈਂਡ ਕੀਤੇ ਕਦੇ? ਅੱਜ ਵੀ ਚੱਲਦਾ।
ਮੈਂ ਤਾਂ ਕੁਝ ਕਿਹਾ ਹੀ ਨਹੀਂ, ਗਿੱਪੀ ਕਹਿ ਰਹੇ ਸੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।